ਦੁਨੀਆ ਭਰ ਵਿੱਚ ਸਾਲ ਦੋ ਹਜ਼ਾਰ ਛੱਬੀ ਦੀ ਆਮਦ ਦੇ ਜਸ਼ਨ ਮਨਾਏ ਜਾ ਰਹੇ ਹੈ। ਇਹਨਾਂ ਜਸ਼ਨਾਂ ਦੇ ਦੌਰਾਨ ਸਾਡੇ ਨਾਲ ਮੌਜੂਦ ਨੇ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ। ਭਾਜੀ, ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਮੁਬਾਰਕਾਂ।
Thank you ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਅਜਿਹੇ ਵੇਲੇ ਜਦੋਂ ਅ, ਸਾਰੇ ਪਾਸੇ ਜਸ਼ਨਾਂ ਦਾ ਮਾਹੌਲ ਹੈ, ਤਾਂ ਇੱਕ ਪੜਚੋਲ ਕਰੀਏ ਕਿ ਪੰਜਾਬ ਦੇ ਪੱਖੋਂ ਸਾਲ ਦੋ ਹਜ਼ਾਰ ਪੱਚੀ ਕਿਹੋ ਜਿਹਾ ਰਿਹਾ?
ਦੇਖੋ, ਬਹੁਤ ਕੜਵਾ ਵੀ ਰਿਹਾ, ਜਿਸ ਤਰੀਕੇ ਦੇ ਨਾਲ ਹੜ੍ਹਾਂ ਦੇ ਨਾਲ ਮੁਸ਼ਕਲਾਂ ਆਈਆਂ, ਬਹੁਤ ਜ ਕੁਛ ਜਾਨਾਂ ਵੀ ਗਈਆਂ ਔਰ ਲੋਕਾਂ ਦਾ ਮਾਲੀ ਨੁਕਸਾਨ ਵੀ ਹੋਇਆ, ਔਰ ਪਾਕਿਸਤਾਨ ਦੇ ਨਾਲ ਵੀ ਹਾਲਾਤ ਜਿਹੋ ਜਿਹੇ ਹੋਏ ਆ ਔਰ ਉਹ ਤਣਾਅਪੂਰਨ ਨਹੀਂ ਰਹੇ ਸਾਡਾ ਵਪਾਰਪੂਰ ਪੱਖੋਂ ਵੀ। ਪਰ ਠੀਕ ਹੈ, ਹਰ ਸਮਾਂ ਹਰ ਸਮਾਂ ਇੱਕੋ ਜਿਹਾ ਨਹੀਂ ਹੁੰਦਾ, ਉੱਪਰ ਹੁੰਦਾ, ਹੇਠਾਂ ਹੁੰਦਾ ਹੈ। ਸੋ ਜਿੱਥੇ ਕੜਵੀਆਂ ਯਾਦਾਂ, ਰੱਬ ਅੱਗੇ ਅਰਦਾਸ ਹੈ, ਇਸ ਗੁਰੂ ਨਗਰੀ ਤੋਂ ਕੋਈ ਕੜਵੀਆਂ ਯਾਦਾਂ ਨੂੰ ਦੂਰ ਕਰੋ ਔਰ ਸਾਡੇ ਤੇ ਮਿਹਰ ਭਰਿਆ ਹੱਥ ਰੱਖੋ ਔਰ ਜਿਹੜੀਆਂ ਮਿੱਠੀਆਂ ਯਾਦਾਂ ਨੇ ਉਹ ਹੋਰ ਵਧੀਆ ਰਹਿਣ ਦੋ ਹਜ਼ਾਰ ਛੱਬੀ ਚ।
ਦੋ ਹਜ਼ਾਰ ਪੱਚੀ ਜੇ ਅਸੀਂ ਅ, ਪੰਜਾਬ ਦੀ ਗੱਲ ਕਰੀਏ, ਨਸ਼ੇ ਦੇ ਪੱਖੋਂ, ਲਾਅ ਐਂਡ ਆਰਡਰ ਦੇ ਪੱਖੋਂ, ਗੈਂਗਸਟਰਵਾਦ ਦੇ ਪੱਖੋਂ, ਇਹਨਾਂ ਸਾਰਿਆਂ ਨੂੰ ਮਿਲਿਆ ਜੁਲਿਆ ਇੱਕ ਪੰਜਾਬ ਤੇ ਕੱਢੀਏ ਨਤੀਜਾ, ਤਾਂ ਕੀ ਕਹਿਣਾ ਚਾਹੋਗੇ?
ਮੈਂ ਮੇਰਾ ਮੇਰਾ ਉਹਨਾਂ ਨਾਲ ਮੈਂ ਸਹਾਨੁਭੂਤੀ ਕਰਦਾ ਹਾਂ। ਮੇਰੀ ਉਹਨਾਂ ਨਾਲ ਅਫਸੋਸ ਹੈ ਕਿ ਜਿਨ੍ਹਾਂ ਦੇ ਕਈ ਲੋਕ ਵਿਛੜ ਗਏ ਨੇ ਇਸ ਲਾਅ ਐਂਡ ਆਰਡਰ ਦੀ ਸਥਿਤੀ ਕਰਕੇ ਜਾਂ ਹੋਰਾਂ ਕਾਰਨਾਂ ਕਰਕੇ। ਸੋ ਮੈਂ ਚਾਹੁੰਦਾ ਕਿ ਮੈਂ ਦੋ ਕੁ ਦਿਨ ਬਾਅਦ ਇਹਦੇ ਤੇ ਬਹੁਤ ਗੱਲਾਂ ਕਰਾਂ, ਕਿਉਂਕਿ ਅੱਜ ਜਿਹੜਾ ਦੋ ਦਿਨ ਹੈ ਨਾ, ਆ ਇੱਕ ਆਸ ਉਮੀਦ ਵਾਲੇ ਦਿਨ ਲੋਕ ਰੱਖਦੇ ਨੇ ਕਿ ਦੋ ਹਜ਼ਾਰ ਛੱਬੀ ਉਹਨਾਂ ਦੇ ਪਰਿਵਾਰਾਂ ਲਈ, ਵਪਾਰਾਂ ਲਈ।
ਨਹੀਂ, ਮੈਂ ਤਾਂ ਹੀ ਤਾਂ ਹੀ ਅਸੀਂ ਦੋ ਹਜ਼ਾਰ ਪੱਚੀ ਦੀ ਗੱਲ ਕਰ ਰਹੇ ਕਿ ਪੱਚੀ ਦੇ ਪੜਚੋਲ ਕਰਕੇ ਅਸੀਂ ਛੱਬੀ ਦੀ ਕੋਈ ਆਸ ਉਮੀਦ ਕਰਾਂਗੇ।
ਬਿਲਕੁਲ, ਮੈਂ ਪੜਚੋਲ ਦੀ ਉਹੀ ਗੱਲ ਕਰ ਰਿਹਾ, ਉਹ ਲੋਕਾਂ ਸਾਹਮਣੇ ਹੀ ਹੈ। ਮੈਂ ਚਾਹੁੰਦਾ ਕਿ ਕਿਉਂਕਿ ਉਹਦੇ 'ਚ ਬਹੁਤ ਕੁਝ ਮੈਨੂੰ ਸਰਕਾਰ ਨੂੰ ਵੀ ਕਹਿਣਾ ਪੈਣਾ, ਸਿਸਟਮ ਨੂੰ ਵੀ ਕਹਿਣਾ ਪੈਣਾ। ਮੈਂ ਅੱਜ ਦੇ ਦਿਨ ਆਪਣੇ ਮੁਖਾਤਬ ਕਿਸੇ ਨੂੰ ਵੀ ਕੁਝ ਨਹੀਂ ਕਹਿਣਾ ਚਾਹੁੰਦਾ। ਮੈਂ ਚਾਹੁੰਦਾ ਕਿ ਹਰ ਇੱਕ ਜਿੱਥੇ ਜਿੱਥੇ ਵੀ ਬੈਠਾ, ਚਾਹੇ ਉਹ ਮੇਰਾ ਪਸੰਦੀਦਾ ਚਾਹੇ ਨਾ ਪਸੰਦੀਦਾ, ਚਾਹੇ ਸਾਡੀ ਪਾਰਟੀ ਦਾ ਪਸੰਦੀਦਾ ਚਾਹੇ ਨਾ ਪਸੰਦੀਦਾ, ਪਰਮਾਤਮਾ ਉਹਨੂੰ ਸਭਨਾਂ ਨੂੰ ਬਹੁਤ ਖੁਸ਼ੀਆਂ ਬਖਸ਼ੇ। ਮੈਂ ਇਸ ਪੋਜੀਸ਼ਨ 'ਚ ਅੱਜ।
ਪਰ ਦੋ ਹਜ਼ਾਰ ਛੱਬੀ 'ਚ ਅਸੀਂ ਕਿਸ ਤਰ੍ਹਾਂ ਦੀ ਉਮੀਦ ਕਰ ਸਕਦੇ ਜਦੋਂ ਦੋ ਹਜ਼ਾਰ ਪੱਚੀ 'ਚ ਜੋ ਹਾਲਾਤ ਰਹੇ ਹੈ, ਦਿਨ ਦਿਹਾੜੇ ਗੋਲੀਬਾਰੀ ਦੀਆਂ ਘਟਨਾਵਾਂ ਵਾਪਰ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਅ, ਨਸ਼ੇ ਨੂੰ ਲੈ ਕੇ ਜਿਹੜਾ ਪਸਾਰ ਲਗਾਤਾਰ ਵੱਧਦਾ ਜਾ ਰਿਹਾ ਹੈ, ਤਾਂ ਦੋ ਹਜ਼ਾਰ ਛੱਬੀ 'ਚ ਕੀ ਉਮੀਦ ਕਰਦੇ ਆ?
ਦੇਖੋ, ਉਮੀਦ ਤੇ ਅਸੀਂ ਉਮੀਦ ਨਾਲ ਹੀ ਜੀਆ ਜਾਂਦਾ ਹੈ, ਆਸ ਉਮੀਦ ਨਾਲ ਹੀ ਅਸੀਂ ਸੋਚਦੇ ਵੀ ਅਗਲਾ ਦਿਨ ਕੁਝ ਠੀਕ ਹੋਊਗਾ, ਤਦ ਹੀ ਅਸੀਂ ਜ਼ਿੰਦਗੀ ਜੀ ਪਾਉਂਦੇ।
ਪਰ ਕਿਸ ਤਰ੍ਹਾਂ ਨਾਲ ਹਾਲਾਤਾਂ 'ਚ ਅ, ਤਬਦੀਲੀ ਕਿਸ ਤਰ੍ਹਾਂ ਆਊਗੀ, ਕਿਸ ਤਰ੍ਹਾਂ ਇਹ ਹਾਲਾਤ ਕਾਬੂ 'ਚ ਹੋਣਗੇ?
ਦੇਖੋ, ਤਬਦੀਲੀ ਤਾਂ ਸਰਕਾਰ ਬਦਲਿਆਂ ਹੀ ਹੋ ਸਕਦੀ ਜਾਂ ਸਰਕਾਰ ਬਹੁਤ ਸਖਤੀ ਨਾਲ ਪੇਸ਼ ਆਵੇ। ਸੋ ਬਹੁਤ ਮੈਂ ਖਾਸ ਕਰ ਜੇ ਅੰਮ੍ਰਿਤਸਰ ਦੀ ਗੱਲ ਕਰਾਂ, ਦੋ ਚਾਰ ਹੁਣ ਇੱਕ ਭ੍ਰਿਸ਼ਟਾਚਾਰ ਦਾ ਬੜਾ ਵੱਡਾ ਅੱਡਾ ਹੈ ਜਿਹੜਾ ਇੰਪਰੂਵਮੈਂਟ ਟਰਸਟ ਹੈ, ਉੱਥੇ ਅੱਛੀ ਕਾਰਵਾਈ ਹੋਈ, ਮੈਂ ਉਹਦੀ ਸਰਾਹਨਾ ਕਰਦਾ ਹਾਂ। ਕੁਛ ਜਿਹੜੇ ਕੋਈ ਵਾਰਦਾਤਾਂ ਹੋਈਆਂ ਨੇ, ਉਹਨਾਂ ਦੇ ਬੰਦਿਆਂ ਨੂੰ ਮਤਲਬ ਫੜਿਆ ਵੀ ਗਿਆ, ਬਟ ਕਈ ਬਹੁਤ ਜਗ੍ਹਾ ਢਿੱਲੀ ਕਾਰਗੁਜ਼ਾਰੀ ਬਹੁਤ ਜ਼ਿਆਦੀ ਹੈ। ਮੈਂ ਫਿਰ ਕਹਿਣਾ ਚਾਹੁੰਦਾ, ਅੱਜ ਮੈਂ ਉਸ ਮੂਡ 'ਚ ਨਹੀਂ ਹੈਗਾ ਕਿ ਮੈਂ ਸਰਕਾਰ ਨੂੰ ਜਾਂ ਕਿਸੇ ਵੀ ਬੰਦੇ ਨੂੰ ਕੁਛ ਕਵਾਂ, ਕਿਉਂਕਿ ਇਕੱਤੀ ਜਾ ਰਹੀ ਹੈ, ਇੱਕ ਆਉਣੀ ਹੈ। ਕੋਈ ਕੜਵਾੜ ਜਾਤ ਕੜਵਾੜ ਮੇਰੇ ਕਹੇ ਹੋਏ ਸ਼ਬਦ ਕਿਸੇ ਦੇ ਮਨ ਨੂੰ ਅੱਜ ਦੁਖਣ, ਕਿਉਂਕਿ ਜਿੰਨੇ ਕਹਿ ਚੁੱਕੇ ਆ ਅਸੀਂ ਉਹਨਾਂ ਤੋਂ ਕੋਈ ਸੇਧ ਲੈਣੀ ਹੈ। ਕੁਛ ਚਾਹੁੰਦੇ ਆ ਕਿ ਪੱਚੀ ਨੂੰ ਪੜ੍ਹ ਕੇ ਸਰਕਾਰ ਧਿਆਨ ਦੇਵੇ, ਪੱਚੀ ਦੀ ਪੜਚੋਲ ਸਰਕਾਰ ਕਰੇ। ਅਸੀਂ ਤੇ ਕੱਲ੍ਹ ਸੈਸ਼ਨ ਹੋਇਆ ਸਾਡੇ ਜਿੰਨੇ ਲੀਡਰ ਸਾਹਿਬਾਨ ਨੇ ਉਹਨਾਂ ਆਪਣੀ ਗੱਲ ਉੱਥੇ ਰੱਖੀ ਹੈ ਔਰ ਸਰਕਾਰ ਵੀ ਇਹਨੂੰ ਪੜਚੋਲ ਕਰੇ ਤਾਂ ਕਿ ਛੱਬੀ ਦੇ ਵਿੱਚ ਜਿਹੜੇ ਲੋਕ ਅੱਜ ਅਰਦਾਸ ਕਰ ਰਹੇ, ਚਾਹੇ ਗੁਰੂ ਘਰਾਂ 'ਚ ਕਰ ਰਹੇ,
ਪਰ ਸੈਸ਼ਨ ਤੋਂ ਵੀ ਔਜਲਾ ਜੀ ਕੋਈ ਚੰਗਾ ਸੁਨੇਹਾ ਨਹੀਂ ਗਿਆ, ਕੋਈ ਚੰਗਾ ਫੈਸਲਾ ਨਹੀਂ, ਕੋਈ ਚੰਗੇ ਮੁੱਦੇ ਨਹੀਂ ਵਿਚਾਰੇ ਗਏ।
ਉਹੀ ਗੱਲ ਹੈ ਨਾ ਕਿ ਮੈਂ ਬਿਲਕੁਲ ਮੈਂ ਉਹੀ ਗੱਲ ਕਹੂੰਗਾ ਨਾ ਕਿ ਇਹਨਾਂ ਤੋਂ ਸੇਧ ਲੈਣ ਦੀ ਲੋੜ ਹੈ। ਪੰਜਾਬ ਹਰ ਵਾਰ ਵੇਂਹਦਾ ਰਹਿੰਦਾ ਕਿ ਮੇਰੇ ਨਾਲ ਕੀ ਹੋਊਗਾ, ਕੀ ਵਾਪਰੂਗਾ। ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਜਿਹੜਾ ਖਾਸ ਕਰ ਜਿਹੜਾ ਸੱਤਾ ਦੇ ਉੱਤੇ ਬੈਠਾ ਉਹਦੀ ਜ਼ਿਆਦਾ ਜ਼ਿੰਮੇਵਾਰੀ ਹੈ ਤੇ ਮੇਰਾ ਮੰਨਣਾ ਹੈ ਕਿ ਉਹ ਇਸ ਚੀਜ਼ ਨੂੰ ਸਮਝੇ। ਅੱਜ
ਤਾਂ ਕੀ ਸੁਨੇਹਾ ਹੈ ਪੰਜਾਬ ਦੀ ਜਨਤਾ ਨੂੰ ਦੋ ਹਜ਼ਾਰ ਛੱਬੀ ਲਈ?
ਦੋ ਹਜ਼ਾਰ ਛੱਬੀ ਦਾ ਇਹੀ ਹੈ ਕਿ ਮੈਂ ਅਰਦਾਸ ਕਰਦਾ ਹਰਿਮੰਦਰ ਸਾਹਿਬ ਪਰਮਾਤਮਾ ਦੇ ਚਰਨਾਂ 'ਚ ਸ਼ਾਮੀ ਹੁਣ ਜਾਣਾ ਵੀ ਆ ਔਰ ਵੈਸੇ ਵੀ ਮਨ ਦੇ ਵੱਲੋਂ ਵੀ ਇੱਕ ਦਰਦ ਹੈ ਪੰਜਾਬ ਪ੍ਰਤੀ ਵੀ ਜੋ ਤਕਲੀਫਾਂ ਪੱਚੀ 'ਚ ਹੋਈਆਂ ਪਰਮਾਤਮਾ ਉਹ ਛੱਬੀ 'ਚ ਨਾ ਦੁਹਰਾਵੇ। ਪਰਮਾਤਮਾ ਸਮੱਤ ਦੇ, ਜਿਹਦੀ ਮੱਤ ਘੱਟ ਹੈ ਉਹਨੂੰ ਸਮੱਤ ਦੇਵੇ ਤੇ ਜਿਹੜਾ ਜਿਹੜਾ ਕੋਈ ਰਸਤਾ ਪਰਮਾਤਮਾ ਸਹੀ ਕਰ ਸਕਦਾ ਉਹਨੂੰ ਪਰਮਾਤਮਾ ਕਰੇ। ਛੱਬੀ 'ਚ ਜਿਹੜੇ ਲੋਕ ਚਾਹੇ ਕਿਸੇ ਦਾ ਕਾਰੋਬਾਰ ਹੈ ਚਾਹੇ ਕੰਮ ਹੈ, ਉਹ ਲੋਕਾਂ ਦੇ ਕੰਮਾਂ ਦੇ ਵਿੱਚ ਪਰਮਾਤਮਾ ਵਾਧਾ ਪਾਵੇ। ਲੋਕ ਵੀ ਆਸ ਉਮੀਦ ਇਹੀ ਰੱਖਦੇ ਨੇ ਔਰ ਪੰਜਾਬ ਜਿਹੜਾ ਆ ਉਹ ਜੋ ਸਥਿਤੀ 'ਚੋਂ ਲੰਘ ਰਿਹਾ, ਪਰਮਾਤਮਾ ਮਿਹਰ ਰੱਖੇ ਛੱਬੀ ਜੋ ਸਥਿਤੀ 'ਚੋਂ ਬਾਹਰ ਆਵੇ।
ਚਾਰ ਸਾਲ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਮੁੱਖ ਮੰਤਰੀ ਸਾਹਿਬ ਨੂੰ ਕੀ ਸਲਾਹ ਤੁਹਾਡੀ ਅਗਲੇ ਸਾਲ ਦੇ ਲਈ ਜਾਂ ਕਹਿ ਲਈਏ ਅਖੀਰਲੇ ਸਾਲ ਦੇ ਲਈ?
ਬਸ ਮੈਂ ਇਹੀ ਕਹਿ ਸਕਦਾ ਮੁੱਖ ਮੰਤਰੀ ਸਾਹਿਬ ਨੂੰ ਕਿ ਜੋ ਚਾਰ ਸਾਲ ਤੁਸੀਂ ਹੋਇਆ ਉਹਦੀ ਪੜਚੋਲ ਕਰੋ। ਔਰ ਮੈਂ ਨਵੇਂ ਸਾਲ ਦੀ ਸਭਨਾਂ ਨੂੰ ਵਧਾਈ ਤੁਹਾਨੂੰ ਕਹਿ ਕੇ ਦੇ ਦਿੰਦਾ ਮੈਂ, ਚਾਹੇ ਸਾਡੇ ਵਿਰੋਧੀ ਧਿਰ ਨੇ, ਚਾਹੇ ਸਟੇਟ 'ਚ ਨੇ, ਚਾਹੇ ਸੈਂਟਰ 'ਚ ਨੇ। ਔਰ ਇਹ ਪੜਚੋਲ ਜਿਹੜੀ ਹੈ ਮੈਂ ਦੋ ਦਿਨ ਬਾਅਦ ਜਦੋਂ ਆਪਾਂ ਬਵਾਂਗੇ ਨਾ ਕੈਮਰੇ 'ਤੇ ਸਾਹਮਣੇ, ਫਿਰ ਆਪਾਂ ਇਹਨੂੰ ਅੱਛੇ ਤਰੀਕੇ ਨਾਲ, ਕਿਉਂਕਿ ਹੁਣ ਸੁਨੇਹਾ ਪੂਰਾ ਮੇਰੇ ਦਿਲੋਂ ਜਾਣਾ ਨਹੀਂਗਾ। ਮੈਂ ਚਾਹੁੰਦਾ ਕਿ ਅੱਜ ਥੋੜ੍ਹੀ ਜਿਹੀ ਸੁਹਿਰਦਤਾ ਵਾਲੀ ਗੱਲ ਹੀ ਕਰਾਂ ਕਿਉਂਕਿ ਸਾਰੇ ਨਾ ਅੱਜ ਖੁਸ਼ੀ ਦੇ ਮਾਹੌਲ 'ਚ ਨੇ।
ਅੱਜ ਇੱਕ ਪੋਜ਼ਿਟਿਵ ਸੁਨੇਹਾ ਦੇਣ ਦੇ ਮੂਡ 'ਚ ਹੈ।
ਅੱਜ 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 ਕੁਛ ਤੁਹਾਡੇ ਅੰਦਰ ਵੀ ਫੁਰ ਰਿਹਾ ਹੈ, ਪਰਮਾਤਮਾ ਤੁਹਾਨੂੰ ਖੁਸ਼ੀਆਂ ਦੇਵੇ, ਠੀਕ ਹੈ ਨਾ ਜੀ। ਤੇ ਅੱਜ ਮੈਂ ਇੱਕ ਪੋਜ਼ਿਟਿਵਿਟੀ ਰੱਖਣਾ ਚਾਹੁੰਦਾ ਇਸ ਕੰਮ ਦੇ ਵਿੱਚ ਕਿਉਂਕਿ ਗੁਰੂ ਨਗਰੀ ਤੋਂ ਬਿਲੋਂਗ ਕਰਦਾ ਤੇ ਮੇਰਾ ਨਿਕਲਿਆ ਹੋਇਆ ਸ਼ਬਦ ਕਿਸੇ ਨੂੰ ਲੱਗੇ ਨਾ ਉੱਦਾਂ। ਹਾਂ, ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਜਦੋਂ ਪੀਸੀ ਕਰਾਂਗੇ ਫਿਰ ਤੁਹਾਨੂੰ ਪੂਰੀ, ਫਿਰ ਤੁਹਾਡੀ ਹਰ ਗੱਲ ਦਾ ਸਟੀਕ ਜਵਾਬ ਦਊਂਗਾ।
ਬਿਲਕੁਲ, ਨਵੇਂ ਸਾਲ ਦੀ ਆਮਦ ਮੌਕੇ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਜਿੱਥੇ ਸੂਬਾ ਵਾਸੀਆਂ ਨੂੰ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ ਮੁਬਾਰਕਬਾਦ ਦਿੱਤੀ ਹੈ, ਉੱਥੇ ਮੁੱਖ ਮੰਤਰੀ ਨੂੰ ਸੰਕੇਤਕ ਰੂਪ ਦੇ ਵਿੱਚ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਲਗਾਉਂਦੇ ਹੋਏ ਚਾਰ ਸਾਲਾਂ ਦੀ ਕਾਰਗੁਜ਼ਾਰੀ ਕਾਰਗੁਜ਼ਾਰੀ ਦਾ ਦੀ ਪੜਚੋਲ ਕਰਕੇ ਆਉਂਦੇ ਵਰ੍ਹੇ ਦੇ ਵਿੱਚ ਉਹ ਗਲਤੀਆਂ ਨਾ ਦੁਹਰਾਉਣ ਦੀ ਨਸੀਹਤ ਦਿੱਤੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।